Gopi Longia ਨੇ ਗੁਲਾਬ ਸਿੱਧੂ ਦੀ ਇੱਕ ਆਡੀਓ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਹੈ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਗੋਪੀ ਲੋਂਗੀਆ ਵੱਲੋਂ ਅਪਲੋਡ ਕੀਤੀ ਗਈ ਆਡੀਓ 'ਚ ਗੁਲਾਬ ਸਿੱਧੂ ਵੱਲੋਂ ਇਤਰਾਜ਼ਯੋਗ ਸ਼ਬਦਾਵਲੀ ਦੀ ਵਰਤੋਂ ਕੀਤੀ ਜਾ ਰਹੀ ਹੈ। ਦਰਅਸਲ ਇੱਕ ਇੰਟਰਵਿਊ ਦੌਰਾਨ ਗੋਪੀ ਲੋਂਗੀਆ ਨੂੰ ਇਹ ਸਵਾਲ ਕੀਤਾ ਗਿਆ ਸੀ ਕਿ ਕਿਸੇ ਵੱਡੇ ਸਿੰਗਰ ਨੇ ਕਦੀ ਉਹਨਾਂ ਦੇ ਨਾਲ ਕੋਈ ਗਾਣਾ ਕਿਉਂ ਨਹੀਂ ਕੀਤਾ, ਉਹਨਾਂ ਨੇ ਕਦੀ ਕੋਲੈਬੋਰੇਸ਼ਨ ਕਿਉਂ ਨਹੀਂ ਕੀਤੀ, ਜਿਸ ਦੇ ਜਵਾਬ 'ਚ ਗੋਪੀ ਲੋਂਗੀਆ ਨੇ ਦੱਸਿਆ ਕਿ ਗੁਲਾਬ ਸਿੱਧੂ ਤੇ ਜੀ ਖਾਨ ਕਹਿ ਕੇ ਮੁੱਕਰ ਗਏ, ਗੁਲਾਬ ਸਿੱਧੂ ਆਪਣੀ ਗੱਲ ਦਾ ਪੱਕਾ ਨਹੀਂ ਹੈ। ਜਿਸ ਤੋਂ ਬਾਅਦ ਹੁਣ ਗੋਪੀ ਲੋਂਗੀਆ ਤੇ ਗੁਲਾਬ ਸਿੱਧੂ ਦਾ ਪੰਗਾ ਪੈ ਗਿਆ। ਗੋਪੀ ਲੋਂਗੀਆ ਮੁਤਾਬਕ ਗੁਲਾਬ ਸਿੱਧੂ ਤੇ ਉਸਦੇ ਸਾਥੀ ਉਸ ਨੂੰ ਫੋਨ ਕਰਕੇ ਗਾਲਾਂ ਕੱਢ ਰਹੇ ਨੇ। ਇਸ ਦੇ ਨਾਲ ਹੀ ਗੋਪੀ ਲੋਂਗੀਆ ਨੇ ਗੁਲਾਬ ਸਿੱਧੂ ਨੂੰ ਕਿਹਾ ਕਿ ਉਹ ਮਾਫੀ ਮੰਗ ਲਵੇ, ਨਹੀਂ ਤਾਂ ਉਸ ਦੇ ਪਿੰਡ ਆ ਰਿਹਾ ਹੈ।
ਆ ਮੈਂ ਕਿੱਥੇ, ਤੂੰ ਦੱਸ।
ਤੇਰੀ
ਓਏ ਜ਼ੁਬਾਨ ਨਾ ਕੰਟਰੋਲ। ਓਏ ਫੋਨ ਤੇ ਗਾਲ ਨਾ ਕੱਢ, ਬਕਵਾ ਲੱਗਾ ਗਾ ਜੁੱਤੀ ਮੂੰਹ 'ਚ। ਉਹ ਤੂੰ ਇਹ ਬ- ਗੱਲ ਬਾਅਦ ਚ ਸਾਡੇ ਕੁੱਤੇ ਬਾਅਦ ਚ ਭੌਂਕੀ।
ਤੇਰੀ ਵਿਹੜੇ ਵਾਲੇ ਦੀ।
ਸਾਲਾ ਮੇਰਾ
ਉਹ ਨਹੀਂ
ਆਪਣਾ ਦਾ ਪਾਲਾ।
ਤੇ ਨਹੀਂ ਨਹੀਂ ਤੇਰੀ
ਹਾਂ ਆਪਣੀ।
ਤੇ ਰੁਕ ਜਾ।
ਹਾਂ ਆ ਪਤਾ ਕਿਦਾਂ ਸਾਲੀਆਂ ਲੀਰਾਂ ਕੀ ਤੂੰ ਕੌਣ ਆ? ਕਿਹੜੀ?
ਤੇ ਫਿਰ ਇੰਟਰਵਿਊ ਪੋਡਕਾਸਟ 'ਚ ਬਾਈ ਬਾਰੇ ਬੋਲਣ ਦੀ ਲੋੜ ਨਹੀਂ ਤੈਨੂੰ।
ਮੇਰੀ ਕੋਈ ਗੁਲਾਬ ਸਿੱਧੂ ਨਾਲ ਲੜਾਈ ਨਹੀਂ ਹੈਗੀ, ਤੁਸੀਂ ਜ਼ਿਆਦਾ ਰੂਡ ਬੋਲੇ ਭਾਜੀ ਮੈਨੂੰ ਫੋਨ ਕਰਕੇ।
ਭਰਾ ਤੂੰ
ਪੁੱਛ ਤਾਂ ਸਕਦੇ ਸੀਗੇ ਵੀ ਅਹ, ਵੀਰੇ ਤੂੰ ਇਹ ਗੱਲ ਕਿਉਂ ਕਹੀ ਆ?
ਤੈਨੂੰ ਗਲਤੀ ਦਾ ਅਹਿਸਾਸ ਆ ਭਰਾ।
ਕਿਹਨੂੰ?
ਤੈਨੂੰ ਕਰਿਆ ਯਾਰ।
ਮੈਨੂੰ? ਯਾਰ ਮੈਨੂੰ ਕਾਹਦੀ ਗਲਤੀ ਦਾ ਅਹਿਸਾਸ ਯਾਰ? ਮੈਂ ਕੀ ਮਾੜਾ ਕਿਹਾ ਕੁਛ? ਮੈਂ ਕਿਉਂ ਗਾਲ ਕੱਢੀ ਆ?
ਤੂੰ ਕੋ ਯਾਰ ਤੇਰੇ ਮਨ 'ਚ ਕੋਈ ਭੁਲੇਖਾ।
ਉਹ ਯਾਰ ਭੁਲੇਖਾ ਤੁਹਾਡੇ ਨਾਲ ਮੈਂ ਕੀ ਰੱਖਣਾ ਆ? ਮੇਰੇ ਸ- ਸਾਹਮਣੇ ਦੋ ਘੰਟੇ ਨਹੀਂ ਕੋਈ ਅੜ ਸਕਦਾ।
ਭੁਲੇਖ ਤੂੰ ਕਹਿੰਦਾ ਨਾ ਟਾਕਰ, ਮੇਰੀ ਗੱਲ ਸੁਣ, ਗੱਲ ਸੁਣ ਯਾਰ, ਥ੍ਰੀ ਵੀ ਟੂ ਦੇ ਆਪਾਂ ਰਾਤ ਨੂੰ ਮੋਹਾਲੀ ਦੇ ਹਨਾ, ਥ੍ਰੀ ਵੀ ਟੂ ਵਾਲੀ ਬੈਕ ਸਾਈਡ ਵਾਲੀ ਪਾਰਕਿੰਗ ਦੇ ਵਿੱਚ ਮਿਲਦੇ ਆ, ਆਪਾਂ ਕਰਦੇ ਆ ਟਾਕਰੇ।
ਹਾਂ। ਹੂੰ। ਹਾਂ। ਹਾਂ। ਵੀਰੇ ਆਪਾਂ ਕਿਤੇ- ਕੋਈ ਨਹੀਂ, ਤੂੰ ਮਿਲਣਾ ਤਾਂ ਮੈਂ ਤੁਹਾਨੂੰ ਦੱਸਦਾ ਜਿੱਥੇ ਆਉਣਾ। ਥ੍ਰੀ ਵੀ ਟੂ ਅੱਡੇ ਚ ਤੂੰ ਜਾਣਾ ਗੇੜੇ ਲਾਉਣ। ਆਪਾਂ ਦ- ਆਪਾਂ ਤੈਨੂੰ ਦੱਸਦੇ ਆ ਕਿੱਥੇ ਮਿਲਣਾ। ਮਿਲਣ ਵਾਲੇ ਬਣਿਓ ਫਿਰ ਆ ਜਿਓ ਨਾ, ਮੈਂ ਫਿਰ ਇਦਾਂ ਦੀ ਗੱਲ ਨਾ ਕਰਿਓ।
ਗੋਪੀ ਵੀਰ ਮੈਂ ਬੋਲਣ ਡਿਆ ਵਾਂ, ਮੈਨੂੰ ਦੱਸੋ।
ਤੁਸੀਂ ਵੀਰੇ ਕੌਣ ਆ ਜੀ?
ਮੈਂ ਵੀ ਤੇ ਬੋਲਣ ਡਿਆ ਵਾਂ ਭਰਾ, ਮੈਂ ਮੈਨੂੰ ਢਿੱਲੋਂ ਹੀ ਆਂਦੇ ਆ ਤੇ ਮੈਨੂੰ ਮੇਰੇ ਨਾਲ ਕਰੋ ਗੱਲ ਜਿਹੜੀ।
ਪਤਾ ਕੀ ਗੱਲ ਆ, ਹੁਣ ਇਹਨੇ ਗਾਲ ਕੱਢੀ, ਕੋਈ ਚੰਗਾ ਨਹੀਂ ਲੱਗਦਾ ਹੁੰਦਾ।
ਉਹ ਵੀ
ਇੱਕ ਨਾਰਮਲੀ ਗੱਲ ਕੀਤੀ ਆ, ਉਹ ਤਾਂ ਮੈਨੂੰ ਕੁਦਰਤੀ ਉਹਨੇ ਕੁਐਸਚਨ ਕਰ ਲਿਆ ਯਾਰ, ਹਨਾ ਜਿਹੜਾ ਫਰਾਡ ਕਰ।
ਇਹ ਕੋਈ ਨਹੀਂ, ਕੋਈ ਉਹ ਉਹ ਤੇ ਗੱਲ ਵੀਰ ਅਸੀਂ ਉਹਨਾਂ ਨਾਲ ਵੀ ਕਰਾਂਗੇ, ਉਹ ਉਹ ਕੋਈ ਮਸਲਾ ਨਹੀਂ, ਉਹ ਉਹ ਵੀ ਉਲਝਾ ਦਿੰਦੇ ਆ ਆਪਾਂ ਤਾਂ।
ਹਾਂ ਹਾਂਜੀ ਹਾਂਜੀ ਹਾਂ ਪਤਾ ਕਿੱਦਾਂ ਵੀਰ, ਪਹਿਲਾਂ ਮੂੰਹ ਚੋਂ ਗੱਲ ਆਪਾਂ ਉਦਾਂ ਦੀ ਨਾ ਕੱਢੀਏ ਜਿਹਦੇ ਕਰਕੇ ਬਾਅਦ ਚ ਸਾਨੂੰ ਡਰਨਾ ਪਵੇ।
ਇਹ ਨਾ ਹੋਵੇ ਵੀ। ਤੁਸੀਂ ਇਹਦੀ ਭਾਸ਼ਾ ਚੈੱਕ ਕਰੋ, ਜਿਹੜਾ ਇਹ ਬਾਰ-ਬਾਰ ਵਿਹੜੇ ਵਾਲੇ ਵਿਹੜੇ ਵਾਲੇ ਕਹਿੰਦਾ ਨਾ, ਹੁਣ ਤੈਨੂੰ ਵਿਹੜੇ ਵਾਲੇ ਹੀ ਦੱਸਣਗੇ। ਮੈਂ ਪੁੱਤ ਸਿੱਖਾਂ ਦਾ ਮੁੰਡਾ ਆ, ਬਰਾਦਰੀ ਦੇ ਮੁੰਡਿਆਂ ਨਾਲ ਮੇਰੇ ਆ ਭਰਾਵਾਂ ਵਾਂਗੂ ਪਿਆਰ ਵਾ, ਤੇ ਜੇ ਤੂੰ ਮੈਨੂੰ ਕੁਝ ਕਿਹਾ ਹੁੰਦਾ ਮੈਂ ਤੈਨੂੰ ਇਸ ਵੇਲੇ ਮਾਫ ਕਰ ਦੇਣਾ ਸੀ। ਤੂੰ ਮੇਰੀ ਵਾਈਫ ਬਾਰੇ ਗਲਤ ਮਲਤ ਬੋਲਿਆ ਆ। ਹੁਣ ਮੈਂ ਤੈਨੂੰ ਇੱਕ ਗੱਲ ਕਰਨਾ, ਵੀਡੀਓ ਬਣਾ ਕੇ ਛੋਟੀ ਜਿਹੀ ਆਪਣੀ ਇੰਸਟਾਗ੍ਰਾਮ ਤੇ ਸਟੋਰੀ ਪਾ ਦਈਂ, ਸੌਰੀ ਮਾਫੀ ਮੰਗ ਲਈ, ਨਹੀਂ ਤਾਂ ਮੈਂ ਇਸ ਹਫਤੇ ਤੇਰੇ ਪਿੰਡ ਆਉਣਾ ਆ, ਫੇਰ ਆਮੋ ਸਾਹਮਣੇ ਹੋ ਕੇ ਗੱਲ ਕਰਾਂਗੇ। ਕਿਉਂਕਿ ਮੈਨੂੰ ਮਾਵਾਂ ਭੈਣਾਂ ਵੀ ਦੇਖਦੀਆਂ, ਸਾਨੂੰ ਥੋੜੀ ਸ਼ਰਮ ਆ, ਪਰ ਤੈਨੂੰ ਬੋਲਣ ਲੱਗੇ ਮਾੜੀ ਵੀ ਸ਼ਰਮ ਨਹੀਂ ਆਈ।